ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬ ਤੋਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੁੱਲਾਂਪੁਰ ਦੀ ਨਦੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਭਾਂਬੜ ਮਚ ਰਹੇ ਨੇ। ਲਾਈਵ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪੂਰਾ ਜਿਹੜਾ ਨਦੀ ਦੇ ਵਿੱਚ ਸਰਕੰਡਾ ਜਾਂ ਫਿਰ ਦਰਖਤ ਨੇ ਸੜ ਕੇ ਸਵਾਹ ਹੋ ਗਏ। ਮੌਕੇ ਦੀਆਂ ਲਾਈਵ ਤਸਵੀਰਾਂ ਨੇ, ਕਿਉਂਕਿ ਜਿਸ ਤਰੀਕੇ ਨਾਲ ਇਸ ਅੱਗ ਦੇ ਵਿੱਚ ਬੇਜ਼ੁਬਾਨ ਜਾਨਵਰ ਵੀ ਸੜ ਕੇ ਸਵਾਹ ਹੋ ਗਏ ਨੇ। ਪਤਾ ਨਹੀਂ ਕਿਸ ਕਾਰਨ ਕਰਕੇ ਅੱਗ ਲੱਗੀ ਹੈ, ਪਰ ਅੱਗ ਦੇ ਭਾਂਬੜ ਲਗਾਤਾਰ ਮਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਅੱਗ ਦੀਆਂ ਲਪਟਾਂ ਅੱਗੇ ਤੱਕ ਜਾ ਰਹੀਆਂ ਨੇ। ਪੂਰੀ ਨਦੀ ਦੇ ਵਿੱਚ ਖੜਿਆ ਸਰਕੰਡਾ ਤੇ ਨਾਲ ਕਈ ਦਰਖਤ, ਤੁਸੀਂ ਦੇਖੋ ਕਿ ਹਰੇ ਦਰਖਤ ਨੇ। ਇੱਧਰ ਵੀ ਜ਼ੂਮ ਕਰ ਸੁਮਿਤ, ਉਹ ਸਾਹਮਣੇ ਜਿਹੜੇ ਦਰਖਤ ਦੇ ਉੱਤੇ, ਉਸ ਦਰਖਤ ਦੇ ਉੱਤੇ ਕਿੰਨੇ ਜਿਹੜੇ ਜਾਨਵਰ ਬੈਠਦੇ ਹੋਣਗੇ, ਪਰ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਣਗੇ। ਦੱਸਿਆ ਜਾ ਰਿਹਾ ਕੱਲ ਫਾਇਰ ਬ੍ਰਿਗੇਡ ਦੀ ਗੱਡੀ ਨੇ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਅੱਜ ਫਿਰ ਇਸ ਦੇਖੋ ਕਿੰਨੇ ਭਾਂਬੜ ਮਚ ਰਹੇ ਨੇ। ਆ ਤੁਸੀਂ ਦਿਖਾਓ ਸੁਮਿਤ, ਨਾਲ ਦੀ ਨਾਲ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਰਹੋ। ਸਾਡਾ ਮਕਸਦ ਇਹੀ ਹੁੰਦਾ ਹੈ ਕਿ ਜਿੱਥੇ ਵੀ ਕੋਈ ਮੁਸ਼ਕਲ ਆ ਰਹੀ ਹੈ, ਜਿੱਥੇ ਕੋਈ ਪ੍ਰੋਬਲਮ ਹੈ, ਤਾਂ ਪ੍ਰਸ਼ਾਸਨ ਧਿਆਨ ਵਿੱਚ ਲਿਆਉਂਦੇ ਹਾਂ। ਦੇਖੋ ਕਿ ਸੁਮਿਤ ਪਿੱਛੇ ਹੋ ਜਾ, ਅੱਗ ਇੱਧਰ ਆ ਗਈ, ਪਿੱਛੇ ਹੋ ਜਾ। ਇਹ ਤੁਸੀਂ ਦੇਖੋ ਜਿਸ ਤਰੀਕੇ ਨਾਲ ਅੱਗ ਦੇ ਭਾਂਬੜ ਮਚ ਰਹੇ ਨੇ। ਤਾਂ ਦੂਰ ਤੋਂ ਦਿਖਾ ਦਿਓ ਸੁਮਿਤ, ਕੋਈ ਗੱਲ ਨਹੀਂ, ਉਹ ਸਾਹਮਣੇ ਦਿਖਾ ਦਿਓ ਅੱਗ ਕਿੰਨੀ ਜਿਹੜੀ ਭਿਆਨਕ ਹੈ, ਜਿੱਥੇ ਕਿ ਲਗਾਤਾਰ ਅੱਗੇ ਅੱਗ ਵੱਧਦੀ ਜਾ ਰਹੀ ਹੈ। ਤਾਂ ਇਸ ਦੇ ਵਿੱਚ ਕਾਫੀ ਬੇਜ਼ੁਬਾਨ ਜਾਨਵਰ ਜਿਹੜੇ ਸੜ ਕੇ ਸਵਾਹ ਹੋਣਗੇ। ਪਤਾ ਨਹੀਂ ਕਿਸ ਵਿਅਕਤੀ ਨੇ ਅੱਗ ਲਾਈ ਹੈ ਜਾਂ ਲੱਗੀ ਹੈ, ਅਜੇ ਮੁੱਖ ਕਾਰਨਾਂ ਦਾ ਨਹੀਂ ਪਤਾ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਤੇ ਨਾਲ ਦੀ ਨਾਲ ਪੁਲਿਸ ਨੂੰ ਜ਼ਰੂਰ ਇਤਲਾਹ ਦਿੱਤੀ ਕਿਸੇ ਬੰਦੇ ਨੇ। ਇਸ ਤੋਂ ਬਾਅਦ ਜਾ ਕੇ ਦੱਸਿਆ ਜਾਏ ਕਿ ਜਲਦੀ ਹੀ ਇਸ ਅੱਗ ਦਾ ਕਾਬੂ ਪਾਇਆ ਜਾਵੇਗਾ। ਪਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਦੇ ਉਸ ਨਦੀ ਦੀਆਂ, ਜਿੱਥੇ ਕਿ ਤੁਸੀਂ ਦੇਖੋ ਕਿ ਬਹੁਤ ਜੰਗਲ ਦੇ ਵਿੱਚ, ਨਦੀ ਦੇ ਵਿੱਚ ਕਾਫੀ ਦਰਖਤ ਤੇ ਨਾਲ ਸਰਕੰਡਾ ਖੜਿਆ ਹੈ। 550 ਏਕੜ ਦੇ ਕਰੀਬ ਮੁੱਲਾਂਪੁਰ ਗਰੀਬਦਾਸ ਦੀ ਸਾਹਮਣਾ ਜ਼ਮੀਨ ਹੈ, ਜਿਹਦੇ ਵਿੱਚ ਤੁਸੀਂ ਦੇਖੋ ਕਿ ਇਸ ਜ਼ਮੀਨ ਦੇ ਵਿੱਚ ਕਾਫੀ ਸਰਕੰਡਾ ਤੇ ਨਾਲ ਕਾਫੀ ਜਾਨਵਰ, ਪਸ਼ੂ ਇਸ ਜੰਗਲ ਦੇ ਵਿੱਚ ਘੁੰਮਦੇ ਰਹਿੰਦੇ ਨੇ। ਪਰ ਨਾਲ ਦੀ ਨਾਲ ਤੁਸੀਂ ਦੇਖੋ ਕਿ ਇਹ ਪੂਰਾ ਜੰਗਲ ਸੜ ਕੇ ਸਵਾਹ ਹੋ ਗਿਆ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਦੀਆਂ। ਖਬਰ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਇਹ ਨਾ ਸੋਚਿਆ ਕਰੋ ਦੇਖ ਕੇ ਕਿ ਹਾਂ ਇਗਨੋਰ ਕਰ ਦਿਓ, ਕਿਉਂਕਿ ਬਹੁਤ ਮਿਹਨਤ ਹੁੰਦੀ ਹੈ ਹਰ ਖਬਰ ਦੇ ਉੱਤੇ। ਹੁਣ ਅਸੀਂ ਕਾਫੀ ਰੋਡ ਤੋਂ ਅੰਦਰ ਜਾ ਕੇ ਕਾਫੀ ਇਸ ਅੱਗ ਦੇ ਕੋਲ ਪਹੁੰਚੇ ਹਾਂ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਇਸ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰ ਸਾਡਾ ਤਾਂ ਮਕਸਦ ਇਹੀ ਹੈ ਕਿ ਅਗਰ ਤੁਹਾਡੇ ਤੱਕ ਖਬਰ ਪਹੁੰਚਦੀ ਹੈ, ਤੁਸੀਂ ਜ਼ਰੂਰ ਸ਼ੇਅਰ ਕਰ ਦਿਆ ਕਰੋ, ਜਿਹਦੇ ਨਾਲ ਕਿ ਲੋਕਾਂ ਤੱਕ ਵੀ ਮੈਸੇਜ ਪਹੁੰਚ ਸਕੇ ਜਿਹੜੇ ਨਜ਼ਦੀਕ ਘਰ ਨੇ। ਤਾਂ ਸੁਮਿਤ, ਇੱਧਰਲੇ ਪਾਸੇ ਦਿਖਾ ਦਿਓ, ਉਹ ਸਾਹਮਣੇ ਘਰ ਵੀ ਦਿਖਾ ਦਿਓ, ਉਹ ਸਾਹਮਣੇ ਮੰਦਿਰ ਵੀ ਹੈ, ਵਿਸ਼ਵਕਰਮਾ ਮੰਦਿਰ ਹੈ। ਦੂਜੇ ਪਾਸੇ ਸੰਤ ਭੂਰੀ ਵਾਲੇ ਜਿਹੜੇ ਉਹਨਾਂ ਦਾ ਵੀ ਇੱਥੇ ਬਣਿਆ ਹੋਇਆ ਦਰਬਾਰ, ਤਾਂ ਉਹ ਉੱਥੇ ਅੱਗ ਪਹੁੰਚ ਸਕਦੀ ਹੈ, ਦਰਖਤਾਂ ਨੂੰ ਅੱਗ ਲੱਗ ਸਕਦੀ ਹੈ, ਇਸ ਤੋਂ ਬਾਅਦ ਜਾ ਕੇ ਉੱਥੇ ਵੱਡਾ ਨੁਕਸਾਨ ਹੋ ਸਕਦਾ ਹੈ। ਉਸ ਤੋਂ ਪਹਿਲੇ ਕਿਤੇ ਨਾ ਕਿਤੇ ਅੱਗ ਦੇ ਉੱਤੇ ਕਾਬੂ ਜ਼ਰੂਰ ਪਾਉਣਾ ਚਾਹੀਦਾ ਹੈ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਦੀਆਂ। ਤੁਸੀਂ ਦੇਖੋ ਕਿ ਨਾਲ ਦੀ ਨਾਲ ਸੁਮਿਤ ਆ ਜਾ ਬਸ ਆਪਾਂ, ਕਿਉਂਕਿ ਅੱਗ ਲਗਾਤਾਰ ਅੱਗੇ ਵਧ ਰਹੀ ਹੈ, ਤਾਂ ਇਸ ਦੇ ਨਾਲ ਕਿਤੇ ਨਾ ਕਿਤੇ ਅੱਗ ਦੀ ਚਪੇਟ ਦੇ ਵਿੱਚ ਕਈ ਜਾਨਵਰ ਤੇ ਨਾਲ ਦੀ ਨਾਲ ਆਹ ਦੇਖ ਲਓ, ਆਹ ਦਿਖਾ ਦਿਓ ਸੁਮਿਤ, ਕਿਵੇਂ ਅੱਗ ਦੇ ਭਾਂਬੜ ਮਚ ਰਹੇ ਨੇ। ਤਾਂ ਇਸ ਦੇ ਵਿੱਚ ਜਿਹੜੇ ਆਵਾਜ਼ਾਂ ਆ ਰਹੀਆਂ ਨੇ, ਤਾਂ ਇਹ ਜਾਨਵਰਾਂ ਦੀਆਂ ਸੜਨ ਦੀਆਂ ਆਵਾਜ਼ਾਂ ਆ ਰਹੀਆਂ ਨੇ। ਕਾਫੀ ਪੰਛੀ ਇਸ ਦੇ ਵਿੱਚ ਸੜ ਗਏ ਹੋਣਗੇ, ਜਿਸ ਤੋਂ ਬਾਅਦ ਜਾ ਕੇ ਕਿ ਉਹਨਾਂ ਦੀ ਜਿਹੜੀ ਸੜਨ ਦੇ ਵਿੱਚ ਮੌਤ ਹੋਈ ਹੋਵੇਗੀ, ਕਿ ਤੜਫ ਤੜਫ ਕੇ ਮਰੇ ਹੋਣਗੇ। ਇਹ ਤਸਵੀਰਾਂ ਦੇਖਣ 'ਚ ਬਹੁਤ ਆਸਾਨ ਲੱਗਦੀਆਂ ਨੇ, ਪਰ ਜਦੋਂ ਨਜ਼ਦੀਕ ਆਣ ਕੇ ਤੁਸੀਂ ਦੇਖਦੇ ਹੋ ਕਿ ਇਸ ਤਰੀਕੇ ਨਾਲ ਜਾਨਵਰ ਜਿਹੜੇ ਸੜ ਰਹੇ ਨੇ, ਤਾਂ ਤੁਸੀਂ ਦੇਖੋ ਕਿ ਕਿਸੇ ਜਾਨਵਰ ਜਾਂ ਇਨਸਾਨ ਨੂੰ ਆਪਾਂ ਜਿੰਦਾ ਸਾੜਦੇ ਹਾਂ ਤਾਂ ਉਸ ਦੀ ਕੀ ਤਸਵੀਰ ਹੋਏਗੀ ਸਾਹਮਣੇ। ਦੇਖੋ ਕਿ ਇਹ ਦਰਖਤ ਹਰੇ ਨੇ, ਇੱਕ ਪਾਸੇ ਦਰਖਤ ਹਰੇ ਦੀ ਗੱਲ ਕੀਤੀ ਜਾ ਰਹੀ ਹੈ ਲਾਉਣ ਦੀ, ਪਰ ਦੂਜੇ ਪਾਸੇ ਇਹ ਸੜ ਕੇ ਸਵਾਹ ਹੋ ਰਹੇ ਨੇ। ਇੱਧਰ ਵੀ ਦਿਖਾਓ ਸੁਮਿਤ, ਇਹ ਕੱਲ੍ਹ ਦੀ ਅੱਗ ਲੱਗੀ ਹੋਈ ਹੈ। ਕੱਲ੍ਹ ਜਿਹੜੀ ਇਸ ਜਗ੍ਹਾ ਉੱਤੇ ਅੱਗ ਲੱਗੀ ਸੀ ਕਿ ਇੱਕ ਵਾਰੀ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਬੁਝਾ ਦਿੱਤੀ ਸੀ, ਪਰ ਉਸ ਤੋਂ ਬਾਅਦ ਜਾ ਕੇ ਫਿਰ ਅੱਗ ਲੱਗ ਗਈ ਹੈ। ਇਹ ਕਿਸੇ ਨੇ ਲਾਈ ਹੈ ਜਾਂ ਲੱਗੀ ਹੈ, ਅਜੇ ਮੌਕਾ ਨੂੰ ਨਹੀਂ ਪਤਾ, ਪਰ ਇਸ ਦੇ ਨਾਲ ਪੂਰਾ ਮੁੱਲਾਂਪੁਰ ਗਰੀਬਦਾਸ ਦਾ ਜੋ ਜੰਗਲ ਤੇ ਨਾਲ ਨਦੀ ਦੇ ਵਿੱਚ ਸਰਕੰਡਾ ਖੜਿਆ, ਪੂਰਾ ਸੜ ਕੇ ਸਵਾਹ ਹੋ ਗਿਆ। ਤਾਂ ਇਸ ਦੇ ਨਾਲ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਜ਼ਰੂਰ ਧਿਆਨ ਰੱਖਿਆ ਕਰੋ ਤੁਸੀਂ ਵੀ, ਅਗਰ ਕੋਈ ਇਸ ਤਰੀਕੇ ਦੀ ਅੱਗ ਹੈ, ਉਹਦੀ ਖਬਰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਅਸੀਂ ਇਤਲਾਹ ਦਿੱਤੀ ਹੈ, ਦੂਜੇ ਪਾਸੇ ਪੁਲਿਸ ਨੂੰ ਇਤਲਾਹ ਦਿੱਤੀ ਹੈ, ਤੇ ਜਲਦੀ ਹੀ ਜਿਹੜਾ ਸਿਰ ਕਿਸ ਕੋ ਅੱਗ ਦੇ ਉੱਤੇ ਕਾਬੂ ਪਾ ਲਿਆ ਜਾਵੇਗਾ। ਪਰ ਇਹ ਅੱਗ ਕਿਉਂ ਲੱਗਦੀ ਹੈ? ਇਹਨਾਂ ਜੰਗਲਾਂ ਦੇ ਵਿੱਚ ਹਰ ਸਾਲ ਹੀ ਅੱਗ ਲੱਗਦੀ ਹੈ, ਜਿਹਦੇ ਨਾਲ ਕਿ ਕਾਫੀ ਬੇਜ਼ੁਬਾਨ ਜਾਨਵਰ ਤੇ ਪਸ਼ੂ। ਅੱਗ ਲੱਗਣ ਦੀ ਸੂਚਨਾ ਫਾਇਰ ਬ੍ਰਿਗੇਡ ਦੀ ਗੱਡੀਆਂ ਨੂੰ ਪਹੁੰਚੀ ਹੈ, ਤਾਂ ਮੌਕੇ ਤਸਵੀਰ ਦਿਖਾ ਦਿੰਦੇ ਹਾਂ। ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਪਹੁੰਚ ਗਈਆਂ ਨੇ, ਜੋ ਕਿ ਅੱਗ ਬੁਝਾਉਣਗੀਆਂ। ਹੁਣ ਇਸ ਮੌਕੇ ਦੱਸ ਦਿੰਦੇ ਹਾਂ ਕਿ ਰਾਸਤਾ ਕੋਈ ਜੰਗਲ ਦੇ ਵਿੱਚ ਜਾਣ ਵਾਸਤੇ ਨਹੀਂ, ਪਰ ਫਿਰ ਵੀ ਕਿਤੇ ਨਾ ਕਿਤੇ ਨਗਰ ਕੌਂਸਲ ਖਰੜ ਤੋਂ ਇਹ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕਦੋਂ ਪਤਾ ਲੱਗਿਆ ਜੀ ਆਪਾਂ ਨੂੰ? ਮੈਂ ਕਦੋਂ ਪਤਾ ਲੱਗਿਆ ਬਾਈ ਜੀ ਆਪਾਂ ਨੂੰ ਅੱਗ ਬਾਰੇ?
ਹਾਂਜੀ।
ਅੱਗ ਬਾਰੇ ਕਦੋਂ ਪਤਾ ਲੱਗਿਆ?
ਇੱਧਰ ਪਤਾ ਮੁੰਡੇ ਨੂੰ, ਇਹਨੇ ਮੁੰਡੇ ਨੂੰ ਦੇਖਿਆ ਜੀ।
ਕਿਹੜੇ, ਕਿੱਧਰ?
ਇੱਧਰ ਆ ਮੁੰਡਾ ਜੀ।
ਕਿੰਨੇ ਵਜੇ ਪਤਾ ਲੱਗਿਆ?
ਪਤਾ ਨਹੀਂ ਟਾਈਮ ਯਾਰ ਵੀਰ, ਮੈਨੂੰ ਨਹੀਂ ਪਤਾ।
ਹੁਣ ਰਾਸਤਾ ਹੈ ਜਾਣ ਵਾਸਤੇ?
ਰਸਤਾ ਨਹੀਂ, ਰਸਤਾ ਹੈ ਨਹੀਂ, ਉਹ ਮੁੰਡਾ ਦੇਖਣ ਗਿਆ ਜੀ।
ਤੇ ਕਿਵੇਂ ਬੁਝਾਉਂਗੇ, ਕਿਵੇਂ ਹੁਣ?
ਬਸ ਦੇਖਦੇ ਹੀ ਪਏ, ਬੁਝਾਵਾਂਗੇ, ਬੁਝਾਵਾਂਗੇ ਜੀ।
ਖਰੜ ਤੋਂ ਆਏ, ਖਰੜ ਤੋਂ ਆਏ?
ਹਾਂਜੀ, ਖਰੜ ਤੋਂ ਆਏ ਆ ਜੀ। ਟ੍ਰੈਫਿਕ ਬਹੁਤ ਆ ਨਾ ਜੀ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਫਾਇਰ ਬ੍ਰਿਗੇਡ ਦੀ ਗੱਡੀ ਹੈ, ਇਹ ਤਸਵੀਰ ਦਿਖਾ ਦਿੰਦੇ ਆ ਸੁਮਿਤ, ਕਿ ਜਿਹੜੀ ਇਹ ਗੱਡੀ ਵਾਸਤੇ ਰਾਸਤਾ ਜਿਹੜਾ ਦੇਖਿਆ ਜਾ ਰਿਹਾ ਕਿ ਕਾਫੀ ਜੰਗਲ ਹੈ। ਜੰਗਲ ਦੇ ਵਿੱਚ ਜੇ ਆਪਾਂ ਦਿਖਾਈਏ ਤੁਹਾਨੂੰ, ਇਹ ਰਾਸਤੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਜਾਣਾ ਤਾਂ ਅੱਗੇ ਜਿਹੜੀ ਗੱਡੀ ਫਸ ਵੀ ਸਕਦੀ ਹੈ, ਜਿਸ ਨੂੰ ਲੈ ਕੇ ਹੁਣ ਇਹਨਾਂ ਦੇ ਇੱਕ ਮੁਲਾਜ਼ਮ ਜਿਹੜਾ ਦੇਖ ਕੇ ਆਇਆ, ਇਹ ਹੁਣ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਪਹੁੰਚੀ ਹੈ, ਤਾਂ ਜਿਹੜੇ ਬੇਜ਼ੁਬਾਨ ਜਾਨਵਰ ਇੱਥੇ ਸੜ ਰਹੇ ਨੇ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਬਚਾਅ ਹੋ ਸਕੇ। ਤਾਂ ਹੁਣ ਮੰਦਰਾਂ ਵਾਲੇ ਪਾਸੇ ਤੋਂ ਫਾਇਰ ਬ੍ਰਿਗੇਡ ਦੀ ਗੱਡੀ, ਰਾਸਤਾ ਹੈ ਨਹੀਂ ਬਾਈ ਜੀ ਇੱਧਰ ਨੂੰ ਨਾ। ਹਾਂ, ਕਿੰਨੇ ਕੁ ਵਜੇ, ਕਿੰਨੇ ਵਜੇ ਪਤਾ ਲੱਗਿਆ ਬਾਈ ਜੀ ਆਪਾਂ ਨੂੰ?
ਸਾਨੂੰ ਬਸ ਹੁਣੇ ਹੀ 10-15 ਮਿੰਟ ਪਹਿਲੇ ਫੋਨ ਆਇਆ।
ਅੱਗ ਤੇ ਪੈ ਜੂ ਕਾਬੂ?
ਦੇਖਦੇ ਜੀ, ਸਾਨੂੰ ਹੁਣ ਰਸਤਾ ਮਿਲ ਗਿਆ ਜੀ, ਫਿਰ ਕਰਦੇ।
ਕੱਲ੍ਹ ਵੀ ਲੱਗੀ ਹੋਈ ਸੀ ਮੇਰੇ ਖਿਆਲ।
ਕੱਲ੍ਹ ਵੀ, ਹਾਂਜੀ, ਸਾਡੀ ਗੱਡੀ ਆਈ ਹੋਈ ਸੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਨੇ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ, ਤਾਂ ਇਹਨਾਂ ਵੱਲੋਂ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਇਸ ਜਗ੍ਹਾ ਉੱਤੇ ਲੈ ਕੇ ਆਏ ਨੇ, ਜਿਸ ਤੋਂ ਬਾਅਦ ਜਾ ਕੇ ਹੁਣ ਅੱਗ ਦੇ ਬੁਝਾਉਣ ਦੀ ਕੋਸ਼ਿਸ਼ ਕਰਨਗੇ, ਕਿਤੇ ਨਾ ਕਿਤੇ ਅੱਗ ਬੁਝਾਈ ਜਾ ਸਕੇ, ਕਿਉਂਕਿ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਇਸ ਜਗ੍ਹਾ ਉੱਤੇ ਪਹੁੰਚੀਆਂ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਦੀਆਂ, ਜਿੱਥੇ ਕਿ ਕਾਫੀ ਸਰਕੰਡਾ, ਕਾਫੀ ਜਿਹੜੀ ਆਪਾਂ ਗੱਲ ਕਰੀਏ ਜੰਗਲ ਜਿਹੜਾ ਇਸ ਏਰੀਆ ਦੇ ਵਿੱਚ ਹੈ, ਜਿਸ ਨੂੰ ਲੈ ਕੇ ਇਹ ਹੁਣ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਣੀਆਂ ਸ਼ੁਰੂ ਹੋਈਆਂ ਨੇ। ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਲਗਾਤਾਰ ਕੋਸ਼ਿਸ਼ ਹੋ ਰਹੀ ਹੈ ਫਾਇਰ ਗੱਡੀਆਂ ਵੱਲੋਂ, ਕਿੰਨੀ ਕੁ ਜਲਦੀ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ। ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਘਰ ਮੈਂ ਸੁਮਿਤ ਦੇ ਨਾਲ ਹਰਤੇਜ ਸਿੰਘ।